ਇੱਥੇ ਮਹਿੰਗੇ ਪੁਰਜੇ ਬਣਦੇ ਸੀ, ਕਦੇ ਰੇਲ ਗੱਡੀਆਂ ਦੇ ਬਣਦੇ ਆ, ਕਦੇ ਕਿਸੇ ਦੇ ਬਣਦੇ ਆ, ਪਰ ਸਾਰਾ ਕੰਮ ਰੋਕ ਕੇ ਸਿਰਫ ਕਿਸ਼ਤੀਆਂ ਬਣਾਉਣ ਲਾਤਾ ਇਹਨਾਂ ਸਿੰਘਾਂ ਨੇ।
ਮੀਡੀਆ ਤੇ ਵੀ ਕਾਫੀ ਆ ਰਿਹਾ ਸੀ ਕਿ ਬੇੜੀਆਂ ਨਹੀਂ ਲੱਭ ਰਹੀਆਂ, ਬੇੜੀਆਂ ਨਹੀਂ ਲੱਭ ਰਹੀਆਂ, ਤੇ ਐਵੇਂ ਦਿਮਾਗ 'ਚ ਆਇਆ ਕਿ ਮੈਂ ਕਿਹਾ ਇਹ ਕਿਹੜੀ ਰਾਕਟ ਟੈਕਨੋਲੋਜੀ ਹੈਗੀ ਆ, ਪੰਜਾਬ ਦਾ ਹੀ ਖਾਂਦੇ ਹੈਗੇ ਆ ਤੇ ਇੱਥੇ ਲਾ ਲਈਏ, ਕੋਈ ਗੱਲ ਨਹੀਂ, ਇੱਕ ਹਫ਼ਤਾ ਆਪਾਂ ਕੰਮ ਆਪਣਾ ਰੋਕ ਲੈਂਦੇ ਹੈਗੇ।
ਬਿਜ਼ਨਸਮੈਨ ਦੇ ਲਈ ਇੱਕ ਹਫ਼ਤਾ ਕੰਮ ਰੋਕਣਾ, ਕੰਸਾਈਨਮੈਂਟ ਰੋਕਣੀ ਔਖੀ ਨਹੀਂ ਲੱਗਦੀ? ਦੋਵੇਂ ਭਰਾਵਾਂ ਨੇ ਫਿਰ ਕਿੱਦਾਂ ਡਿਸਕਸ ਕੀਤਾ?
ਕੋਈ ਨਹੀਂ, ਇੱਥੇ ਐਦਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਵਾ। ਕੋਵਿਡ ਦੇ ਵਿੱਚ ਵੀ ਤਾਂ ਹੌਸਲਾ ਕੀਤਾ ਹੀ ਸੀਗਾ, ਬੰਦ ਕਰਕੇ ਬੈਠੇ ਸੀਗੇ।
ਅੱਛਾ।
ਕਿ ਅਸੀਂ ਇਹਦੀ ਪੂਰੀ ਟੈਕਨੋਲੋਜੀ ਸ਼ੇਅਰ ਕਰ ਦਿੱਤੀ ਹੈ, ਜੋ ਜਿੰਨਾ ਕੁ ਮਨ ਦੇ ਵਿੱਚ ਹੈਗਾ। ਚਲੋ, ਟੈਕਨੋਲੋਜੀ ਆਪਦੀ ਕਦੀ ਵੀ ਨਹੀਂ ਹੁੰਦੀ, ਕੋਈ ਆਈਡੀਆ ਜਿਹੜਾ ਹੁੰਦਾ ਨਾ ਰੱਬੀ ਹੁੰਦਾ ਵਾ, ਤੇ ਵੰਡ ਹੀ ਲੈਣਾ ਚਾਹੀਦਾ। ਇਹਦੇ ਯਾਨੀ ਕਿ 15 ਕੁ ਟਨ ਮਟੀਰੀਅਲ ਲਿਜਾ ਸਕਦੇ ਆ, ਯਾਨੀ ਕਿ 1500 ਕਿਲੋ। ਸਮਝ ਲਓ ਕਿ ਜੇ 75 ਕਿਲੋ ਦਾ ਬੋਰਾ ਹੋਵੇ ਤੇ 200 ਬੋਰਾ ਮਿੱਟੀ ਦਾ ਵੀ ਲੱਦ ਕੇ ਲਿਜਾ ਸਕਦੇ ਜੇ ਬੰਨ੍ਹ ਤੇ ਸੁੱਟਣਾ ਵਾ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani. ਪੰਜਾਬ ਉਹ ਕੌਮ ਹੈ, ਪਤਾ ਨਹੀਂ ਕਿੰਨੀ ਵਾਰੀ ਦੱਬੀ ਹੈ ਤੇ ਕਿੰਨੀ ਵਾਰੀ ਉੱਠੀ ਹੈ। ਹੁਣ ਵੀ ਪੰਜਾਬ ਤੇ ਮਾੜਾ ਸਮਾਂ ਆ, ਪਰ ਆਹ ਜਿਹੜੀ ਵਰਕਸ਼ਾਪ ਹੈ ਨਾ, ਇੱਥੇ ਮਹਿੰਗੇ ਪੁਰਜੇ ਬਣਦੇ ਸੀ, ਕਦੇ ਰੇਲ ਗੱਡੀਆਂ ਦੇ ਬਣਦੇ ਆ, ਕਦੇ ਕਿਸੇ ਦੇ ਬਣਦੇ ਆ, ਪਰ ਸਾਰਾ ਕੰਮ ਰੋਕ ਕੇ ਸਿਰਫ ਕਿਸ਼ਤੀਆਂ ਬਣਾਉਣ ਲਾਤਾ ਇਹਨਾਂ ਸਿੰਘਾਂ ਨੇ। ਤੁਸੀਂ ਦੇਖ ਲਓ ਪੰਜਾਬ ਦੀ ਬਰਕਤ, ਨਹੀਂ ਤਾਂ ਬਿਜ਼ਨਸਮੈਨ ਕਦੇ ਛੱਡਦਾ ਕਿਤੇ ਦਾ? ਕਿਤੇ ਗੁਜਰਾਤ ਵਾਲੇ ਬਿਜ਼ਨਸਮੈਨ ਨੂੰ ਪੁੱਛਿਓ ਜਾਂ ਕਿਸੇ ਹੋਰ ਬਿਜ਼ਨਸਮੈਨ ਨੂੰ ਪੁੱਛਿਓ, ਆਪਣੀ ਕੰਸਾਈਨਮੈਂਟ ਉਹ ਇੱਕ ਦਿਨ ਨਹੀਂ ਲੇਟ ਹੋਣ ਦਿੰਦਾ। ਉਹ ਸਿੰਘ ਮੇਰੇ ਨਾਲ ਆ, ਇਹ ਦੇਖੀ ਪਏ, ਦੇਖੋ ਉਹਨਾਂ ਨੇ ਕਿੰਨੀ ਸੋਹਣੀ ਉੱਤੇ ਉਹ ਲਿਖਤ ਵੀ ਲਿਖੀ ਆ ਕਿ ਹਲੀਮੀਆਂ ਦਾ, ਮੁਹੱਬਤਾਂ ਦਾ ਤੇ ਰਿਸ਼ਤਿਆਂ ਦਾ ਇਹ ਬੇੜਾ ਆ ਜਿਹੜਾ ਪਾਰ ਹੋਣਾ। ਸਿੰਘ ਸਾਹਿਬ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਅੱਛਾ, ਅਸੀਂ ਨਾ ਜਦੋਂ ਵੀਡੀਓ ਦੇਖੀ, ਸਾਨੂੰ ਲੱਗਿਆ ਵੀ ਇਦਾਂ ਦੀਆਂ ਨਾ ਭਾਂਤ ਭਾਂਤ ਦੀਆਂ ਕਹਾਣੀਆਂ ਨਿਕਲਦੀਆਂ। ਤੁਸੀਂ ਇਹ ਦਿਮਾਗ 'ਚ ਕਿੱਦਾਂ ਆਇਆ ਵੀ ਸਭ ਕੁਝ ਰੋਕ ਦਈਏ ਤੇ ਬੇੜੇ ਬਣਾ ਲਈਏ?
ਅਸਲ 'ਚ ਇੱਕ ਪਹਿਲੇ ਬੇੜਾ ਚੱਲਦਾ ਹੈਗਾ, ਉਹਨੂੰ ਸਟਾਰਟ ਹੀ ਕਰਨ ਗਏ ਸੀ। ਕਿਆ ਕਿੰਨੀ ਤਰੀਕ ਨੂੰ ਸੀਗੇ ਗਏ ਚਲਾਇਆ?
15-16 ਤਰੀਕ।
15-16 ਤਰੀਕ ਨੂੰ। ਤੇ ਉਹਨੂੰ ਸਟਾਰਟ ਕਰਕੇ ਤੇ ਪਸ਼ੂ ਪਸ਼ੂ ਕੱਢ ਕੇ ਲਿਆਂਦੇ, ਜਿਹੜਾ ਮੁੰਡਾ ਪਰਮਜੀਤ ਉੱਥੇ ਚਲਾ ਰਿਹਾ ਬੇੜਾ। ਤੇ ਫਿਰ ਭਾਈ ਸਾਹਿਬ ਨੇ ਕਿਹਾ ਕਿ ਆਪਣਾ ਕੰਮ ਇੱਥੇ ਨਹੀਂ ਹੈਗਾ ਵਾ, ਤੇ ਆਪਾਂ ਆਪਣੇ ਫੀਲਡ ਦੇ ਵਿੱਚ ਘਰੇ ਆ ਕੇ ਇਹਨਾਂ ਦੀ ਸੇਵਾ ਕਰੀਏ, ਇੱਥੇ ਬਹੁਤ ਦੁਨੀਆ ਹੈਗੀ ਅੱਗੇ।
ਅੱਛਾ।
ਤੇ ਫਿਰ ਅਸੀਂ ਵੀ ਮਹਿਸੂਸ ਕੀਤਾ ਕਿ ਬੇੜੀਆਂ ਦੀ ਲੋੜ ਆ, ਪਰ ਮੀਡੀਆ ਤੇ ਵੀ ਕਾਫੀ ਆ ਰਿਹਾ ਸੀ ਕਿ ਬੇੜੀਆਂ ਨਹੀਂ ਲੱਭ ਰਹੀਆਂ, ਬੇੜੀਆਂ ਨਹੀਂ ਲੱਭ ਰਹੀਆਂ। ਤੇ ਐਵੇਂ ਦਿਮਾਗ 'ਚ ਆਇਆ ਕਿ ਮੈਂ ਕਿਹਾ ਇਹ ਕਿਹੜੀ ਰਾਕਟ ਟੈਕਨੋਲੋਜੀ ਹੈਗੀ ਆ, ਪੰਜਾਬ ਦਾ ਹੀ ਖਾਂਦੇ ਹੈਗੇ ਆ ਤੇ ਇੱਥੇ ਲਾ ਲਈਏ, ਕੋਈ ਗੱਲ ਨਹੀਂ, ਇੱਕ ਹਫ਼ਤਾ ਆਪਾਂ ਕੰਮ ਆਪਣਾ ਰੋਕ ਲੈਂਦੇ ਹੈਗੇ ਕੋਈ।
ਮੈਂ ਉਹੀ ਕਹਿਣਾ ਵੀ ਬਿਜ਼ਨਸਮੈਨ ਦੇ ਲਈ ਇੱਕ ਹਫ਼ਤਾ ਕੰਮ ਰੋਕਣਾ, ਕੰਸਾਈਨਮੈਂਟ ਰੋਕਣੀ ਔਖੀ ਨਹੀਂ ਲੱਗਦੀ? ਦੋਵੇਂ ਭਰਾਵਾਂ ਨੇ ਫਿਰ ਕਿੱਦਾਂ ਡਿਸਕਸ ਕੀਤਾ?
ਕੋਈ ਨਹੀਂ, ਇੱਥੇ ਐਦਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਵਾ। ਕੋਵਿਡ ਦੇ ਵਿੱਚ ਵੀ ਤਾਂ ਹੌਸਲਾ ਕੀਤਾ ਹੀ ਸੀਗਾ, ਬੰਦ ਕਰਕੇ ਬੈਠੇ ਸੀਗੇ। ਅੱਛਾ। ਇਹ ਪੰਜਾਬ ਹੈਗਾ ਵਾ ਤੇ ਸਾਰਿਆਂ ਨੂੰ ਹਿੰਮਤ ਮਾਰਨੀ। ਇੱਕ ਤੇ ਇਹ ਕਾਰਨ ਸੀਗਾ ਕਿ ਸਾਰੇ ਜਿਹੜੇ ਇੰਪਲੀਮੈਂਟ ਬਣਾਉਣ ਵਾਲੇ ਮੈਨੂਫੈਕਚਰ ਹੈਗੇ ਆ ਜਾਂ ਰੋਟਾਵੇਟਰ ਵਗੈਰਾ ਬਣਾਉਣ ਵਾਲੇ ਆ, ਉਹਨਾਂ ਦੇ ਵੀ ਅੰਦਰ ਜਾਗਰਤੀ ਆਵੇ ਕਿ ਆਪਣਾ ਆਪਣਾ ਇਲਾਕਾ ਸਾਂਭੀਏ, ਆਪਾਂ ਜ਼ਿਮੀਂਦਾਰਾਂ ਤੋਂ ਹੀ ਬਣੇ ਹੈਗੇ ਆ, ਇਹਨਾਂ ਦੀਆਂ ਫਸਲਾਂ ਦੇ ਇੰਪਲੀਮੈਂਟ ਹੀ ਬਣਾਉਂਦੇ ਆ। ਜੇ 100 ਐਦਾਂ ਦੇ ਇੰਪਲੀਮੈਂਟ ਬਣਾਉਣ ਦੇ ਵਾਲੇ ਘਰ ਹੈਗੇ ਆ ਤੇ 10-10 ਵੀ ਬਣਾਉਣ ਤਾਂ 1000 ਕਿਸ਼ਤੀ ਬਣ ਜਾਂਦੀ ਆ।
ਹਾਂ, ਇਹ ਤੇ ਹੈ ਹੀ ਆ, ਕਿਉਂਕਿ ਡੁੱਬਦਿਆਂ ਨੂੰ ਤਾਰਕੂ ਬਣਾ ਦਈਏ ਨਾ, ਫਿਰ ਮੈਨੂੰ ਲੱਗਦਾ ਬਹੁਤ ਸੌਖਾ ਹੋ ਜਾਊਗਾ।
ਤੇ ਬਾਕੀ ਅਸੀਂ ਇਹਦੀ ਪੂਰੀ ਟੈਕਨੋਲੋਜੀ ਸ਼ੇਅਰ ਕਰ ਦਿੱਤੀ ਹੈ, ਜੋ ਜਿੰਨਾ ਕੁ ਮਨ ਦੇ ਵਿੱਚ ਹੈਗਾ। ਚਲੋ, ਟੈਕਨੋਲੋਜੀ ਆਪਦੀ ਕਦੀ ਵੀ ਨਹੀਂ ਹੁੰਦੀ, ਕੋਈ ਆਈਡੀਆ ਜਿਹੜਾ ਹੁੰਦਾ ਨਾ ਰੱਬੀ ਹੁੰਦਾ ਵਾ ਤੇ ਵੰਡ ਹੀ ਲੈਣਾ ਚਾਹੀਦਾ।
ਅੱਛਾ, ਉਧਰ ਕਿਸ਼ਤੀਆਂ ਛੋਟੀਆਂ ਵੀ ਬਣਾਉਣ ਡਏ ਆ, ਉਹ ਉਹਦੇ ਮੋਟਰਾਂ, ਮੈਂ ਕਹਿੰਦੇ ਵੀ ਮੋਟਰਾਂ ਦੀ ਪਿੱਛੋਂ ਮਿਲਦੀਆਂ ਨਹੀਂ, ਪਰ ਅਸੀਂ ਬਣਾ ਬਣਾ ਕੇ ਦੇਈ ਜਾਂਦੇ ਆ ਵੀ ਜੇ ਮਿਲ ਗਈਆਂ ਤਾਂ ਲਾ ਵੀ ਦੇਵਾਂਗੇ।
ਨਹੀਂ, ਮੋਟਰਾਂ ਮਿਲਦੀਆਂ ਨਹੀਂ ਤੇ ਮੋਟਰ ਲੱਗ ਜਾਂਦੀ, ਆਮ ਹੀ ਹੁੰਦਾ ਕੰਮ। ਤੇ ਅਸੀਂ ਮਲਟੀਪਰਪਜ਼ ਹੀ ਬਣਾ ਦਿੱਤੀ, ਭਾਵੇਂ ਮੋਟਰ ਨਾਲ ਚਲਾ ਲਓ, ਭਾਵੇਂ ਡੰਡੇ ਨਾਲ ਚਲਾ ਲਓ ਤੇ ਭਾਵੇਂ ਚੱਪੂ ਨਾਲ ਚਲਾ ਲਓ।
ਆਹ ਪਿੱਛੇ ਬੇੜੇ ਦੇ ਲਾਈਨਾਂ ਬਹੁਤ ਸੋਹਣੀਆਂ ਲਿਖੀਆਂ, ਹਲੇਮੀਆਂ, ਹਮਦਰਦੀਆਂ ਤੇ ਮੁਹੱਬਤਾਂ ਦੀ ਕਿਸ਼ਤੀ। ਇਹ ਕਿਹਨੇ ਲਿਖੀਆਂ? ਇਹ ਅਗਲੀ ਜਨਰੇਸ਼ਨ ਨੇ ਲਿਖੀਆਂ ਜਾਂ ਆਪ?
ਇਹ ਸਾਡੇ ਕੋਈ ਸੱਜਣ ਹੈਗੇ ਆ, ਕੋਈ ਰੱਬ ਰੂਪ ਰੂਹਾਂ ਹੁੰਦੀਆਂ ਵਾ, ਉਹਨਾਂ ਦੇ ਮੂੰਹੋਂ ਕੋਈ ਗੱਲ ਨਿਕਲੀ ਹੋਵੇ ਤੇ ਲਿਖ ਦੇਣੀ ਚਾਹੀਦੀ ਆ।
ਅੱਛਾ, ਇਹ ਤੁਹਾਡੀ ਅਗਲੀ ਜਨਰੇਸ਼ਨ ਆ ਕਿੱਦਾਂ?
ਇਹ ਸਾਡੇ ਬੇਟਾ ਹੈਗਾ ਆ, ਅਗਲੀ ਜਨਰੇਸ਼ਨ ਆ, ਇਹ ਦੇਖ ਰਹੇ ਹੁਣ।
ਅੱਛਾ, ਇਹ ਅੱਗੋਂ ਦੇਖ ਰਹੇ।
ਹਾਂਜੀ।
ਇਹ ਬਿਜ਼ਨਸ ਮਾਈਂਡ ਲੋਕ ਜਿਹੜੇ ਆ ਨਾ, ਉਹ ਮੈਨੂੰ ਲੱਗਦਾ ਇਹ ਇੱਕ ਦਿਨ ਵੀ ਆਪਣੀ ਕੰਸਾਈਨਮੈਂਟ ਲੇਟ ਨਹੀਂ ਹੋਣ ਦਿੰਦੇ। ਤੁਹਾਡੀ ਸੋਚ ਨੂੰ ਸਦਕੇ ਆ। ਤੇ ਇਹ ਕਿੱਦਾਂ, ਮਤਲਬ ਤੁਸੀਂ ਵੀ ਸਪੋਰਟ ਕਰਦੇ ਆ ਇਸ ਵੈਂਚਰ?
ਬਸ ਭਾਜੀ, ਦੇਖਦੇ ਆ, ਫਾਦਰ ਸਾਹਿਬ ਨੇ ਡਿਜ਼ਾਈਨ ਕੀਤਾ, ਅੱਗੇ ਅਸੀਂ ਉਹਨੂੰ ਇੰਪਲੀਮੈਂਟ ਕਰ ਰਹੇ ਹਾਂ।
ਸਹੀ ਹੈ।
ਹਾਂਜੀ।
ਠੀਕ ਹੈ, ਬਹੁਤ ਸੋਹਣਾ ਆਇਆ। ਇਹਦੇ ਤੇ ਕਿੰਨੀ ਕੈਪੈਸਿਟੀ ਹੈ ਜੇ ਦੇਖਿਆ ਜਾਵੇ ਤਾਂ?
ਇਹਦੇ ਯਾਨੀ ਕਿ 15 ਕੁ ਟਨ ਮਟੀਰੀਅਲ ਲਿਜਾ ਸਕਦੇ ਆ, ਯਾਨੀ ਕਿ 1500 ਕਿਲੋ। ਸਮਝ ਲਓ ਕਿ ਜੇ 75 ਕਿਲੋ ਦਾ ਬੋਰਾ ਹੋਵੇ ਤੇ 200 ਬੋਰਾ ਮਿੱਟੀ ਦਾ ਵੀ ਲੱਦ ਕੇ ਲਿਜਾ ਸਕਦੇ ਜੇ ਬੰਨ੍ਹ ਤੇ ਸੁੱਟਣਾ ਵਾ। ਅੱਛਾ। ਦਰਿਆ ਦੇ ਵਿੱਚ ਦੀ।
ਅੱਛਾ, 200, ਆਹੋ, ਫਿਰ ਇਹ ਤੇ ਕਿ ਬੰਨ੍ਹ ਕਹਿੰਦੇ ਨੇ ਦਰਿਆ ਨੂੰ ਨਹੀਂ ਬੰਨ੍ਹ ਮਾਰਦੇ।
ਦੂਸਰਾ ਇੱਕ ਸਾਨੂੰ ਇੰਜਣ ਨਹੀਂ ਲੱਭਣ ਡਿਆ ਸੀ ਇਹਦਾ ਆਊਟਬੋਰਡ, ਫਿਰ ਇਹਦੇ ਵਿੱਚ ਅਸੀਂ ਟਰੈਕਟਰ ਫਿੱਟ ਕੀਤਾ ਹੁਣ, ਉਹਨੂੰ ਭਰ ਲਾ ਕੇ।
ਅੱਛਾ, ਇਹਨੂੰ ਟਰੈਕਟਰ ਫਿੱਟ ਕੀਤਾ ਆ। ਇਹ ਕਿਹੜੇ ਟਰੈਕਟਰ ਦਾ ਇੰਜਣ ਆ ਇਹ?
ਇਹ ਟਰੈਕਟਰ ਹੀ ਹੈਗਾ ਛੋਟਾ, ਯਾਨੀ ਕਿ ਮਿਤਸੁਬਿਸ਼ੀ ਦਾ।
ਅੱਛਾ, ਤੇ ਇਹਦੀ ਇੰਜਣ ਦੀ ਕੈਪੈਸਿਟੀ ਕਿੰਨੀ ਆ?
ਇਹਦਾ ਹੈਗਾ 20 ਹਾਰਸ ਪਾਵਰ ਦਾ ਹੋਣਾ, ਛੋਟੇ ਇੰਜਣ ਹੈਗੇ ਪਰ ਕੰਮ ਕਰ ਜਾਣਾ।
ਠੀਕ ਆ। ਇਹ ਇੰਜਣ ਜੇ ਬਾਈ ਚਾਂਸ ਇਹ ਜਿੱਦਾਂ ਡਬਲ ਇੰਜਣ ਆ ਜਾਂ ਕਿੱਦਾਂ?
ਨਹੀਂ, ਇੰਜਣ ਸਿੰਗਲ ਹੀ ਹੈਗਾ ਵਾ।
ਇੰਜਣ ਸਿੰਗਲ ਹੀ ਆ। ਤੇ ਇਹਦਾ ਡਿਜ਼ਾਈਨ ਜਿੱਦਾਂ ਆਪ ਸਾਰਾ ਇੱਥੇ ਤੁਸੀਂ ਤਿਆਰ ਕਰ ਲਿਆ ਨਾ?
ਹਾਂਜੀ, ਹਾਂਜੀ।
ਇਹਨੂੰ ਹੁਣ ਕਿੱਥੇ ਭੇਜਣ ਲੱਗੇ ਹੋ?
ਇਹ ਕੋਈ ਨਕੋਦਰ ਸਾਈਡ ਤੋਂ ਕਹਿ ਰਹੇ ਆ, ਆਈ ਅਪਰੋਚ ਕੀਤੀ ਹੈ, ਪਹਿਲੇ ਦੇਖਦੇ ਆ ਕਿ ਉੱਥੇ ਲੋੜ ਹੈਗੀ ਵੀ ਆ ਕਿ ਨਹੀਂ ਹੈਗੀ।
ਤੇ ਜੇ ਫਿਰ ਉੱਥੇ ਲੋੜ ਹੋਈ ਤੇ ਫਿਰ ਉਹ ਉੱਥੇ ਦੇ ਕੇ।
ਯਾਨੀ ਕਿ ਅੱਜ ਅਸੀਂ ਇਹਨੂੰ ਰੈਡੀ ਕਰਕੇ ਖੜਾ ਕਰ ਦੇਣਾ ਕਿ ਜਿੱਥੇ ਜ਼ਿਆਦਾ ਲੋੜ ਹੈਗੀ ਆ, ਭੀੜ ਪਈ, ਉੱਥੇ ਆਪਾਂ ਲਿਜਾਵਾਂਗੇ ਜ਼ਰੂਰ।
ਤੇ ਇਹ ਜਿੱਦਾਂ ਕਿਉਂਕਿ ਮੈਂ ਦੇਖਦਾ ਸੀ ਜਦੋਂ ਅਸੀਂ ਬੋਟਾਂ ਦੀ ਗੱਲ ਕਰਨ ਡਏ, ਕਿਉਂਕਿ ਮੈਂ ਲਗਾਤਾਰ ਹੜ੍ਹ ਕਵਰ ਕਰਨ ਡਿਆ, ਉਹ 6-6 7-7 ਲੱਖ ਦੀ ਕਿਸ਼ਤੀ ਇੱਕ ਦੱਸਣ ਡੇ ਆ। ਫਿਰ ਇਹਦਾ ਰੇਟ ਦਾ ਕਿੱਦਾਂ ਕਰਦੇ ਹੋ ਕਿ ਕੀ ਹਿਸਾਬ ਕਿਤਾਬ ਹੈ?
ਨਹੀਂ, ਇਹਦਾ ਕੋਈ ਰੇਟ ਅਸੀਂ ਕੱਢਿਆ ਹੀ ਨਹੀਂ ਹੈਗਾ ਵਾ। ਤੇ ਇੱਥੇ ਬਹੁਤ ਕੁਝ ਪਿਆ ਵਾ, ਲਾ ਲੂ ਕੇ ਬਣਾ ਦਿੱਤਾ ਵਾ। ਤੇ ਛੋਟੀਆਂ ਕਿਸ਼ਤੀਆਂ ਹੈਗੀਆਂ ਕਈ। ਹੁਣ ਕਈ ਦਾ ਜਦੋਂ ਪੈਸੇ ਨਹੀਂ ਲੈਣੇ, ਪੈਸੇ ਨਹੀਂ ਲੈਣੇ, ਉਹ ਕਈ ਵਾਰੀ ਤੇ ਸਾਡੇ ਯਾਨੀ ਕਿ ਮਿੱਤਰ ਵੀ ਐਦਾਂ ਦੇ ਹੈਗੇ ਕਿ ਬੜੇ ਦਰਿਆ ਦਿਲ ਹੈਗੇ ਆ।
ਉਹ ਕਹਿੰਦੇ ਪੈਸੇ ਨਹੀਂ ਲੈਣੇ ਤੇ ਆਹ ਲੈ ਲਓ।
ਯਾਰ ਮਾਰੋ ਹਿੰਮਤ, ਯਾਨੀ ਕਿ ਇਲਾਕੇ ਵਾਸਤੇ ਤੁਸੀਂ ਕਰ ਰਹੇ ਆ। ਬੜੇ ਦਰਿਆ ਦਿਲ ਹੈਗੇ ਆ, ਪਰ ਯਾਨੀ ਕਿ ਪੋਲੀਟੀਕਲ ਤੌਰ ਤੇ ਨਹੀਂ ਕਹਿ ਰਿਹਾ ਕਿ ਚੰਗੇ ਇਨਸਾਨ ਵੀ ਹੈਗੇ ਆ।
ਨਹੀਂ, ਇੱਕ ਇਹ ਵੀ ਚੀਜ਼ ਆ ਵੀ ਇਸ ਟਾਈਮ ਖੜਨਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜਿਵੇਂ ਤੁਸੀਂ ਕਿਹਾ ਵੀ ਕਰੋਨਾ ਵਿੱਚ ਸਫ਼ਰ ਕੀਤਾ ਸੀਗਾ, ਖੜਨ ਵਾਲੇ ਘੱਟ ਆ ਨਾ।
ਹਾਂਜੀ, ਚਲੋ ਹਰ ਇੱਕ ਦੀ ਮੱਤ ਹੁੰਦੀ ਆ, ਜਿੰਨਾ ਕਰਦਾ ਹੈਗਾ ਓਨੇ ਨੂੰ ਆਪਾਂ ਸਲਾਮ ਕਰੀਏ ਜੋ ਵੀ ਕਰਦਾ।
ਠੀਕ ਹੈ ਜੀ। ਅੱਛਾ, ਇਹ ਜਿੱਦਾਂ ਹੁਣ ਪੰਜਾਬ ਤੁਸੀਂ ਕਹਿੰਦੇ ਅਸੀਂ ਵੀ ਉੱਥੇ ਜਾਂਦੇ ਹਾਂ 6 ਵਜੇ ਤੇ ਉੱਥੇ ਹੜ੍ਹ ਦੇ ਉੱਤੇ ਮਦਦ ਕਰਨ ਲਈ ਜਾਂਦੇ ਹੋ ਤੁਸੀਂ ਇੱਥੋਂ?
ਹਾਂਜੀ, ਉੱਥੇ ਹੁੰਦੇ ਆ ਕਈ, ਤੇ ਮਤਲਬ ਇੱਥੇ ਵੀ ਨਾਲ ਨਾਲ ਦੇਖ ਰਹੇ ਆ, ਉੱਧਰ ਵੀ ਦੇਖ ਰਹੇ ਆ। ਜੇ ਜ਼ਰੂਰਤ ਹੈਗੀ ਆ ਇੱਧਰ, ਫਿਰ ਉਸ ਹਿਸਾਬ ਨਾਲ ਅਸੀਂ ਚੀਜ਼ ਲੈ ਕੇ ਜਾਈਦੀ ਆ ਕਿ ਫੂਡ ਉੱਥੇ ਅਨਲਿਮਿਟਿਡ ਆ, ਉਹਦੀ ਕਮੀ ਹੈ ਨਹੀਂ ਗੀ। ਮੇਨਲੀ ਰਿਸੋਰਸਿਸ ਦੀ ਕਮੀ ਹੈਗੀ, ਜੇ ਆਪਾਂ ਕਿਸ਼ਤੀ ਕਹਿ ਲਈਏ। ਮਤਲਬ ਰਿਸੋਰਸ ਫੂਡ ਦੇ ਬਹੁਤ ਹੈਗੇ ਆ, ਪਰ ਉਹ ਫੂਡ ਨੂੰ ਪਹੁੰਚਾਉਣ ਦਾ ਸੋਰਸ ਨਹੀਂ ਹੈਗਾ ਉੱਥੇ।
ਉੱਥੇ ਕਿਸ਼ਤੀਆਂ ਲੱਗੀਆਂ ਬਹੁਤ ਆ, ਉਹ ਤੁਹਾਡੀਆਂ ਕਿਸ਼ਤੀਆਂ?
ਹਾਂਜੀ, ਉਹ 2023 ਦੇ ਵਿੱਚ ਉਦੋਂ ਬਣਾਈਆਂ ਸੀ ਲੋਕਾਂ ਨੇ, ਉਦੋਂ ਸਾਂਭ ਕੇ ਰੱਖੀ ਤੇ ਉਹ ਯੂਜ਼ ਕੀਤੀਆਂ ਨੇ ਉਹ।
ਉਹਨਾਂ ਨੇ ਤਾਂ ਉੱਥੇ ਕੋਚੀ ਵਾਲਾ ਡਾਕ ਬਣਾਇਆ ਹੋਇਆ, ਬਹੁਤ ਕਿਸ਼ਤੀਆਂ ਹੈ।
ਠੀਕ ਆ ਜੀ, ਬਹੁਤ ਵਧੀਆ।
ਚਲੋ, ਕਹਿੰਦੇ ਆ ਨਾ ਵੀ ਜਿੱਥੇ ਜਿੱਥੇ ਚਾਹ ਉੱਥੇ ਰਾਹ, ਤੇ ਪੰਜਾਬ ਦੇ ਜੰਮੇ ਜਿਹੜੇ ਆ ਉਹ ਕਦੇ ਨਹੀਂ ਮਰਦੇ। ਇਹ ਲਲਕਾਰੇ ਵੱਜਦੇ ਆ, ਇਹ ਚੰਗੇ ਤਰੀਕੇ ਨਾਲ ਜਿਉਂਦੇ ਆ। ਹਾਂ।
ਕਹਿਣਾ ਚਾਹੁੰਦਾ ਵਾਂ ਕਿ ਮੀਡੀਆ ਵਾਲਿਆਂ ਨੂੰ ਵੀ ਕਿ ਥੋੜਾ ਪ੍ਰੋਫੈਸ਼ਨ ਹੁੰਦਾ ਵਾ, ਚਲੋ ਹਰ ਇੱਕ ਦਾ ਸੁਭਾਅ ਹੁੰਦਾ ਵਾ, ਤੇ ਕੋਈ ਵੀ ਲੀਡਰ ਆਉਂਦਾ ਜਾਂ ਕੋਈ ਸੱਜਣ ਆਉਂਦਾ ਨਾ, ਉਹਨੂੰ ਜਲੀਲ ਨਾ ਕਰਿਆ ਕਰਨ, ਕੋਈ ਵੀ ਹੋਵੇ ਜਿਹੜਾ, ਕਿਉਂਕਿ ਇਹ ਕੰਮ ਹੈਗਾ ਇਲੈਕਸ਼ਨਾਂ ਦੇ ਵੇਲੇ ਦਾ। ਹੁਣ ਹੈਗਾ ਵੇਲਾ ਪਰਫੈਕਸ਼ਨ ਦਿਖਾਉਣ ਦਾ। ਆਪਾਂ ਕਿੰਨੇ ਪਰਫੈਕਟ ਹੈਗੇ ਆ। ਜਿੰਨਾ ਜਿਹੜਾ ਕੋਈ ਕਰਦਾ ਉਹਨੂੰ ਜੀ ਆਇਆਂ ਨੂੰ ਕਹਿ ਕੇ ਝੋਲੀ ਪਾਉਣਾ ਚਾਹੀਦਾ।
ਠੀਕ ਹੈ ਸਿੰਘ ਸਾਹਿਬ, ਤੁਸੀਂ ਗੱਲ ਸੁਣ ਲਓ ਵੀ ਇਹ ਆਪਸ ਦੇ ਵਿੱਚ ਜੜ੍ਹਾਂ ਵੱਢਣੀਆਂ ਜਾਂ ਗੱਲਾਂ ਕਰਨੀਆਂ ਨਹੀਂ, ਹੁਣ ਮੁਸੀਬਤ ਪਈ ਹੈ, ਇਸ ਤੋਂ ਬਾਅਦ ਗੱਲਾਂ ਕਰ ਲਾਂਗੇ।
ਬਿਲਕੁਲ, ਰਲ ਮਿਲ ਕੇ ਨਾ ਸਾਰੇ ਪੰਜਾਬ ਸਾਂਭੀਏ। ਆਪਾਂ ਨੂੰ ਪੰਜਾਬ ਦੇਖਣਾ ਚਾਹੀਦਾ ਵਾ ਕਿ ਕਿੱਦਾਂ ਸਾਂਭਣਾ। ਜਿੱਦਾਂ ਆਪਣੇ ਘਰ ਦੇ ਵਿੱਚ ਆਪਾਂ ਜੀ ਲੜਦੇ ਭਿੜਦੇ ਰਹਿੰਦੇ ਆ, ਪਰ ਜਦੋਂ ਕੋਈ ਮਹੱਲੇ ਦੇ ਵਿੱਚ ਦੂਜਾ ਕੋਈ ਆਉਂਦਾ ਤਾਂ ਫਿਰ ਸਾਰੀ ਫੈਮਿਲੀ ਇਕੱਠੀ ਹੁੰਦੀ ਆ। ਜੇ ਦੂਜੇ ਮਹੱਲੇ ਵਾਲਾ ਆਉਂਦਾ ਵਾ ਤਾਂ ਸਾਰਾ ਮਹੱਲਾ ਇਕੱਠਾ ਹੁੰਦਾ ਵਾ। ਐਦਾਂ ਦੇਸ਼ ਦਾ ਵੀ ਇਹੀ ਹਾਲ ਹੈਗਾ ਨਾ, ਆਪਾਂ ਪਹਿਲੇ ਪੰਜਾਬ ਬਚਾਈਏ।
ਬਹੁਤ ਸ਼ੁਕਰੀਆ ਸਾਨੂੰ ਸਮਾਂ ਦੇਣ ਲਈ। ਤੁਸੀਂ ਬਹੁਤ ਬਿਜ਼ੀ ਆ, ਪਰ ਫਿਰ ਵੀ ਸਮਾਂ ਦਿੱਤਾ। ਬਹੁਤ ਬਹੁਤ ਧੰਨਵਾਦ, ਦੁਆਵਾਂ ਤੁਹਾਡੇ ਲਈ ਬਹੁਤ ਸਾਰੀਆਂ।
ਧੰਨਵਾਦ ਜੀ ਤੁਹਾਡਾ, ਧੰਨਵਾਦ ਜੀ। ਤੁਸੀਂ ਵੀ ਭੱਜੇ ਫਿਰਦੇ ਆ ਯਾਨੀ ਕਿ ਇਸ ਚੀਜ਼ ਦੇ।
ਜ਼ਿੰਦਗੀ ਦੇ ਵਿੱਚ ਨਾ ਬਹੁਤ ਚੀਜ਼ਾਂ ਅਸੀਂ ਦੇਖੀਆਂ, ਪਰ ਆ ਇਹਨਾਂ ਦਿਨਾਂ 'ਚ ਜਿਹੜੀਆਂ ਮੈਂ ਚੀਜ਼ਾਂ ਦੇਖੀਆਂ ਨਾ, ਮੈਨੂੰ ਲੱਗਦਾ ਮੈਂ ਪੰਜਾਬ 'ਚ ਹੀ ਦੇਖੀਆਂ ਆ। ਜਿੰਨੀ ਕੁ ਮੇਰਾ ਇਹ ਪ੍ਰੈਕਟਿਸ ਹੋਇਆ ਜਰਨਲਿਜ਼ਮ ਦੀ, ਹੋਰ ਕਿਧਰੇ ਨਹੀਂ ਦੇਖੀਆਂ। ਮੈਂ ਆਪਣੇ ਸਹਿਯੋਗੀ ਕੈਮਰਾਮੈਨ ਸਾਹਿਬ ਸਿੰਘ ਦੇ ਨਾਲ ਜਤਿੰਦਰ ਸਿੰਘ ਖਹਿਰਾ, ਉਸ ਸਿੰਘ ਦੇ ਘਰੋਂ ਜਿਹੜਾ ਕਿ ਹੁਣ ਸਾਰਾ ਕੰਮ ਰੋਕ ਕੇ ਕਿਸ਼ਤੀਆਂ ਬਣਾ ਰਿਹਾ।